ਹਾਂਜੀ ਸਰ, ਅੱਜ ਫਿਰੋਜਗਾਂਧੀ ਮਾਰਕੀਟ ਤੁਸੀਂ ਆਏ ਤੇ ਕਿੱਦਾਂ ਦੀਆਂ ਸਮੱਸਿਆਵਾਂ ਦਾ ਤੁਸੀਂ ਹੱਲ ਕਰਨਾ ਹੈ?
ਜੀ, ਅੱਜ ਇੱਥੇ ਸਟਾਕ ਐਕਸਚੇਂਜ ਦੇ ਸਾਡੇ ਡਾਇਰੈਕਟਰ ਸਾਹਿਬ ਨੇ ਤੇ ਹੋਰ ਬੋਰਡ ਦੇ ਨਿਯੋਤੇ ਤੇ ਮੈਂ ਅੱਜ ਇੱਥੇ ਦੇਖਣ ਆਇਆ ਸੀਗਾ। ਕੁਝ ਪਾਰਕਿੰਗ ਦੇ ਇਸ਼ੂਜ਼ ਬੋਰਡ ਵੱਲੋਂ ਰੇਜ਼ ਕੀਤੇ ਗਏ ਸੀ ਮਾਨਯੋਗ ਕਮਿਸ਼ਨਰ ਸਾਹਿਬ ਮੂਹਰੇ। ਉਸ ਸੰਬੰਧੀ ਅੱਜ ਸਾਈਟ ਵਿਜ਼ਿਟ ਕੀਤਾ ਗਿਆ। ਕੁਝ ਇਸ਼ੂਜ਼ ਬੋਰਡ ਵੱਲੋਂ ਤੇ ਡਾਇਰੈਕਟਰ ਸਾਹਿਬ ਵੱਲੋਂ ਰੇਜ਼ ਕੀਤੇ ਗਏ ਨੇ। So regarding those issues we will take care. Corporation ਵੱਲੋਂ ਜੋ ਜੋ ਕਾਰਵਾਈ ਅਮਲ 'ਚ ਲਿਆਉਣ ਵਾਲੀ, ਅਸੀਂ ਅਮਲ 'ਚ ਲਿਆਵਾਂਗੇ।
ਤੇ ਜਿੱਦਾਂ ਠੇ- ਦੇਖਿਆ ਜਾਂਦਾ ਕਿ ਠੇਕੇਦਾਰ ਆਪਣੀ ਮਨਮਰਜ਼ੀ ਕਰਦੇ ਨੇ ਪਾਰਕਿੰਗ ਵਾਲੇ, ਉਹਨਾਂ ਨੂੰ ਦੇਖਦੇ ਕੀ ਉਹਨਾਂ ਨੂੰ ਕਹਿਣਾ ਚਾਹੋਗੇ?
ਅ, ਠੇਕੇਦਾਰ ਜਿਹੜੇ ਹੈ ਜੀ, ਉਹਨਾਂ ਨੂੰ ਐਜ਼ ਪਰ ਗਵਰਨਮੈਂਟ ਨੋਰਮਸ ਇੱਕ ਠੇਕਾ ਕੰਟਰੈਕਟ ਇੱਕ ਮਿਲਿਆ ਹੋਇਆ ਹੈ ਤੇ if there are any violations, ਕੋਈ ਕੰਪਲੇਂਟ ਆਉਂਦੀ ਹੈ, ਵੀ ਟੇਕ ਐਕਸ਼ਨ।
ਹਾਂਜੀ, ਤੇ ਇਸ ਤੋਂ ਇਲਾਵਾ ਹੋਰ ਤੁਸੀਂ ਜਿੱਦਾਂ ਲੁਧਿਆਣਾ ਸ਼ਹਿਰ ਦੇ ਵਿੱਚ ਬਹੁਤ ਸਮੱਸਿਆਵਾਂ ਨੇ, ਮੈਂ ਸੜਕਾਂ ਦੀ ਹੋ ਗਈ, ਪਾਰਕਿੰਗ ਦੀ, ਹੋਰ ਵੀ, ਉਹਨਾਂ ਨੂੰ ਕਿੱਦਾਂ ਦੇਖੋਗੇ ਹੁਣ ਤੁਸੀਂ?
ਜੀ ਜੀ, ਜੋ ਜੋ ਕੰਪਲੇਂਟਸ ਆਉਂਦੀਆਂ, we try to our the best of our ability, ਅਸੀਂ ਉਹਨਾਂ ਨਾਲ ਦੇ ਨਾਲ ਹੀ ਰਿਜ਼ੋਲਵ ਕਰੀਦਾ।
ਅਸੀਂ ਕਮਿਸ਼ਨਰ ਸਾਹਿਬ ਕੋਲ ਗਏ ਸੀ ਅਤੇ ਇਹਨਾਂ ਨੂੰ ਰਿਕੁਐਸਟ ਕੀਤੀ ਸੀ ਵੀ ਸਾਡੇ ਪਾਰਕਿੰਗ ਦੀ ਬੜੀ ਪ੍ਰੋਬਲਮ ਹੈ, ਮਤਲਬ ਬਹੁਤ ਰਸ਼ ਹੁੰਦਾ ਹੈ ਸੜਕ 'ਤੇ, ਵਿੱਚ ਜਾ ਕੇ ਲੋਕ ਠੇਕੇਦਾਰ ਕਾਰਾਂ ਲਵਾਉਂਦਾ ਅਤੇ ਉਹਨਾਂ ਨੇ ਸਾਨੂੰ ਸ਼ੋਅਰ ਕੀਤਾ ਸੀ ਵੀ ਅਸੀਂ ਆ ਕੇ ਇੱਕ ਦਿਨ ਵਿਜ਼ਿਟ ਕਰਾਂਗੇ ਅਤੇ ਇਹਨਾਂ ਨੇ ਸਾਨੂੰ ਭਰੋਸਾ ਦਿੱਤਾ ਵੀ ਅਸੀਂ ਸਾਰਾ ਬਿਲਕੁਲ ਠੀਕ ਕਰ ਦਿਆਂਗੇ, ਜੋ ਵੀ ਪ੍ਰੋਬਲਮ ਹੈਗੀ ਤੁਹਾਡੀ ਸੋਲਵ ਕਰ।
ਠੀਕ ਸਾਹਿਬ ਆਏ ਨੇ ਤੇ ਹਾਂਜੀ।